ਇਹ ਜਿਹੜਾ ਸੈਗਮੈਂਟ ਹੈਗਾ ਨਾ, ਇਹ ਜਾਂਦਿਆਂ ਜਾਂਦਿਆਂ ਵਾਲਾ ਬੜਾ ਹਿੱਟ ਹੋ ਗਿਆ। ਇਹਦੀ ਦੂਰ ਤੱਕ ਗੂੰਜ ਪੈ ਰਹੀ ਹੈ ਔਰ ਮੈਨੂੰ ਬੁਲਾਉਣਾ ਨਹੀਂ ਪੈਂਦਾ, ਕਈ ਬੰਦੇ ਬਾਹਰ ਵੈਸੇ ਹੀ ਆ ਜਾਂਦੇ ਆ ਇੱਥੇ ਬੂਹਾ ਖੋਲ੍ਹ ਕੇ। ਬਹੁਤ ਸਤਿਕਾਰ ਹੈ ਤੁਹਾਡਾ ਜੀ। ਮੇਰੇ ਸਾਹਮਣੇ ਸੁਸ਼ੋਭਿਤ ਨੇ ਬੈਨੀਪਾਲ ਸਾਹਿਬ ਤੇ ਲਵੀ ਪੰਨੂ ਜੀ। ਲਵੀ ਪੰਨੂ ਜੀ ਦਾ ਆ ਤੇ ਆ, ਲਓ ਜੀ, ਇਹਨਾਂ ਦੇ ਮਾਈਕ ਔਨ ਹੋ ਚੁੱਕੇ ਨੇ। ਮੇਰੇ ਮਾਈਂਡ 'ਚ ਆ ਰਿਹਾ ਸੀਗਾ ਕੱਪੜਾ ਲੱਤਾ ਪਾਉਣ ਦਾ ਸਲੀਕਾ ਤੇ ਨਾਲ ਦੀ ਨਾਲ ਮੇਰੇ ਮਾਈਂਡ 'ਚ ਆਇਆ ਕਿ ਕੁਝ ਵਿਅਕਤੀ ਤਾਂ ਮੈਂ ਜਾਣਦਾ ਕਿ ਉਹ ਸਾਰੀ ਉਮਰ ਇੱਕੋ ਹੀ ਵੱਲ ਢੰਗ ਦੇ ਕੱਪੜੇ ਪਾਉਂਦੇ, ਇੱਕੋ ਰੰਗ ਦੀ ਪੱਗ, ਇੱਕੋ ਰੰਗ ਦਾ ਸਟਾਈਲ, ਜੇ ਕੋਈ ਸਕਾਰਫ ਲਾਉਣ ਲੱਗ ਪਿਆ ਸਕਾਰਫ ਹੀ ਲਾਈ ਜਾਂਦਾ ਹੈਗਾ।
ਜੀ,
ਇਹ ਖਾਸ ਅੰਦਾਜ਼ ਕਰਕੇ ਉਹ ਜਾਣੇ ਜਾਂਦੇ ਨੇ ਲੋਕ। ਕੁਝ ਲੋਕ ਨੇ ਜਿਹੜੇ ਰੋਜ਼ ਨਵੇਂ ਨਕੋਰ ਬਣ ਕੇ ਨਿਕਲਦੇ, ਪਛਾਣ ਨਹੀਂ ਆਉਂਦੀ ਕਿ ਸ਼ੀਸ਼ੇ 'ਚ ਉਹਨੂੰ ਆਪਣੇ ਆਪ ਨੂੰ ਲੱਗਦਾ ਕਿ ਮੈਂ ਹੀ ਹਾਂ ਕਿ ਕੋਈ ਹੋਰ ਹੈ। ਇੱਦਾਂ ਹੋ ਜਾਂਦਾ ਕਈ ਵਾਰੀ। ਤੇ ਇਸ ਵਿਸ਼ੇ ਤੇ ਆਪ ਜੀ ਦੇ ਵਿਚਾਰ ਜਾਣਨਾ ਚਾਹੁੰਦਾ ਕਿ ਕਿਸੇ ਵੀ ਖਾਸ ਸਮਾਗਮ ਲਈ ਢੁਕਵੇਂ ਕੱਪੜੇ ਪਾਉਣੇ ਠੀਕ ਨੇ ਇਸ ਮੁਲਕ ਦੇ ਵਿੱਚ ਕਿ ਕੁੜੀਆਂ ਚਿੜੀਆਂ? ਤਾਂ ਖੈਰ ਤੁਹਾਡੇ ਵੱਲੋਂ ਬਾਅਦ ਚ ਆਉਣੇ, ਪਹਿਲਾਂ ਬੈਨੀਪਾਲ ਸਾਹਿਬ ਸ਼ੁਰੂ ਕਰਦੇ
ਹਾਂ। ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੂਸਰੀ ਜਿਹੜੀ ਸਭ ਤੋਂ ਵੱਡਾ ਮੈਨੂੰ ਲੱਗਦਾ ਅਹਿਮ ਮੁੱਦਾ ਜੀ, ਵਿਸ਼ਾ ਹੈ, ਬੀਤੇ ਦਿਨੀ ਆਪਾਂ ਇਹਨੂੰ ਇੱਕ ਹੋਰ ਐਂਗਲ ਤੋਂ ਵਿਚਾਰਿਆ ਸੀ ਕਿ ਬ੍ਰਾਂਡਡ ਕੱਪੜੇ ਪਾਉਣੇ ਚਾਹੀਦੇ ਆ ਕਿ ਨਹੀਂ ਪਾਉਣੇ ਚਾਹੀਦੇ। ਮੈਂ ਉਸ ਦਿਨ ਵੀ ਆਖਿਆ ਸੀ ਕਿ ਬੰਦੇ ਨੂੰ ਬ੍ਰਾਂਡਡ ਕੱਪੜੇ ਭਾਵੇਂ ਨਾ ਵੀ ਹੋਣ ਪਰ ਕੱਪੜੇ ਢੁਕਵੇਂ ਹੋਣ।
ਜੀ,
ਤੁਸੀਂ ਕਿੱਥੇ ਜਾ ਰਹੇ ਹੋ ਕਿਹੜੇ ਫੰਕਸ਼ਨ ਤੇ ਜਾ ਰਹੇ ਹੋ।
ਢੁਕਵੇਂ ਹੋਣੇ ਚਾਹੀਦੇ ਜੀ,
ਹੁਣ ਤੇ ਗੱਲ ਕੀਤੀ ਆਪਾਂ ਟੌਰ ਟੱਪੇ ਦੀ, ਸਜਣਾ ਫੱਬਣਾ ਮੈਨੂੰ ਲੱਗਦਾ ਕਿ ਹਰ ਇੱਕ ਇਨਸਾਨ ਦੀ ਸ਼ਖਸੀ ਰਹਿਣੀ ਦਾ ਇੱਕ ਇਹ ਅਹਿਮ ਅੰਗ ਹੈ। ਜਿਹੜਾ ਵਿਅਕਤੀ ਤੁਸੀਂ ਦੇਖੋ ਡਿਸਿਪਲਿਨਡ ਹੋਏਗਾ, ਉਹਦੇ ਕਦੇ ਪੱਗ ਦੇ ਵਿੱਚੋਂ ਤੁਸੀਂ ਦੇਖੋ ਵਾਲ ਨਹੀਂ ਬਾਹਰ ਲਟਕਦੇ ਮਿਲਣਗੇ ਤੁਹਾਨੂੰ।
ਹੂੰ ਹੂੰ ਹੂੰ
ਜਿਹੜਾ ਬੰਦਾ ਡਿਸਿਪਲਿਨਡ ਹੋਏਗਾ, ਤੁਸੀਂ ਦੇਖਿਓ ਕਿ ਉਹਦੇ ਕੱਪੜੇ ਤੁਹਾਨੂੰ ਇਹ ਨਹੀਂ ਹੋਊਗਾ ਕਿ ਅੱਧਾ ਕਮੀਜ਼ ਬਾਹਰ ਨਿਕਲਿਆ ਪਿਆ ਤੇ ਅੱਧਾ ਅੰਦਰ ਹੈ।
ਹੂੰ
ਸੋ ਉਹਨੂੰ ਇਹ ਵੀ ਪਤਾ ਹੁੰਦਾ, ਮੈਂ ਬਹੁਤ ਸਾਰੇ ਸੱਜਣਾਂ ਨੂੰ ਇੱਥੇ ਜਾਣਦਾ, ਇਹ ਨਹੀਂ ਉਹਨਾਂ ਕੋਲ ਹਰੇ ਰੰਗ ਦੀ ਪੱਗ ਤੇ ਹਰੇ ਰੰਗ ਦੀ ਕਮੀਜ਼ ਹੈ ਨਹੀਂ, ਉਹਨਾਂ ਨੇ ਉਹਦੇ ਨਾਲ ਦੀ ਜਿਹੜੀ ਮੈਚ ਕਰਦੀ ਹੈ ਜਾਂ ਬਿਲਕੁਲ ਕੰਟਰਾਸਟ ਬਣਦਾ ਉਹ ਨਹੀਂ ਪਾਉਣਾ, ਤੇ ਦੂਜੇ ਦਿਨ ਜਿਹੜੀ ਉਹ ਕੱਲ੍ਹ ਪਾਉਣੀ ਚਾਹੀਦੀ ਸੀ ਦੂਜੇ ਦਿਨ ਪਾਈ ਹੁੰਦੀ ਹੈ।
ਉਹਨਾਂ ਨੂੰ ਪਤਾ ਨਹੀਂ ਹੁੰਦਾ
ਉਹ ਮੈਨੂੰ ਲੱਗਦਾ ਬਸ ਇਹ ਆ ਵੀ ਜੇ ਪਰਵਾਹ ਨਹੀਂ ਕਰਦੇ, ਉਹ ਬੇਪਰਵਾਹ ਜਿਹੇ ਬੰਦੇ ਆ।
ਕਿ ਉਹ ਪਰਵਾਹ ਹੀ ਨਹੀਂ ਕਰਦੇ, ਨਹੀਂ, ਮੈਂ ਵੀ ਇਹੋ ਜਿਹਾ ਜਾਣਦਾ ਕਈਆਂ ਨੂੰ ਕਿ ਉਹਨਾਂ ਨੂੰ ਦੇਖਣ ਲਈ ਐਨਕ ਲਾਉਣੀ ਪੈਂਦੀ ਹੈ।
ਜੀ। ਅੱਛਾ ਡਾਕਟਰ ਸਾਹਿਬ, ਮੇਰਾ ਇਹ ਮੰਨਣਾ, ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਆ, ਦੇਖੋ ਮੈਂ ਹੱਥ ਅੱਜ ਫੇਰ ਜੋੜਤੇ ਆ
ਮਿਹਰਬਾਨੀ। ਤੇ ਮੈਂ ਨਾਲ ਦੀ ਨਾਲ
ਨਹੀਂ ਇਹ
ਬੈਨੀਪਾਲ ਸਾਹਿਬ, ਤੁਹਾਨੂੰ ਵੀ ਜੋੜਤੇ।
ਪਹਿਲਾਂ ਨਾ ਸਰੋਤਿਆਂ ਨੂੰ ਬੇਨਤੀ ਕਰਾਂ ਕਿ ਤੁਸੀਂ ਆ ਸਕਦੇ ਹੋ, ਇਹ ਸਾਂਝਾ ਮੰਚ ਹੈ ਜੀ, ਆ ਜਾਓ।
ਹਾਂਜੀ ਬਿਲਕੁਲ ਜੀ, ਕਿਉਂਕਿ ਡਾਕਟਰ Romana, ਮੇਰਾ ਇਹ ਨਿੱਜੀ ਤੌਰ ਤੇ ਮੰਨਣਾ ਕਿ ਜਿਹੜਾ ਡਰੈਸ ਕੋਡ ਆ ਨਾ, ਢੁਕਵੀਂ ਥਾਂ ਦੇ ਉੱਤੇ ਢੁਕਵੇਂ ਕੱਪੜੇ ਪਾਉਣੇ, ਇਹ ਬਹੁਤ ਲਾਜ਼ਮੀ ਆ।
ਜੀ ਜੀ ਜੀ, ਬਹੁਤ ਜ਼ਰੂਰੀ ਹੈ।
ਹੁਣ ਸਮਝ ਲਓ ਆਪਾਂ ਕਿਸੇ ਵਿਆਹ ਸ਼ਾਦੀ ਤੇ ਗਏ ਆ ਤੇ ਆਪਾਂ ਉੱਥੇ ਹੋਰ ਹੀ ਪੈਂਟ ਸ਼ਰਟ ਲੈ ਲਈ ਕੁੜੀਆਂ ਹਨਾ, ਜਾਂ ਕੁੜੀਆਂ ਛੋਟੀਆਂ ਸਕਰਟਾਂ ਪਾ ਕੇ ਜਾਂ ਡਰੈਸ ਪਾ ਕੇ ਚਲੀਆਂ ਜਾਣ ਆਪਣੇ ਵਿਆਹਾਂ ਦੇ ਉੱਤੇ ਹਨਾ,
ਮਤਲਬ ਜੀਨਸ ਪਾ ਕੇ ਚਲੇ ਜਾਈਏ,
ਹੂੰ ਹੂੰ
ਫਿਰ ਉਹ ਗੱਲ ਨਹੀਂ ਬਣਦੀ। ਇਸੇ ਤਰ੍ਹਾਂ ਜਦੋਂ ਤੁਸੀਂ ਕਿਸੇ ਬੀਚ ਤੇ ਜਾਂਦੇ ਹੋ ਜਾਂ ਵੈਸੇ ਕੋਈ ਅਜਿਹੀ ਥਾਂ ਤੇ ਜਾਂਦੇ ਹੋ, ਕਿਸੇ ਲੇਕ ਦੇ ਉੱਤੇ ਜਾਂਦੇ ਹੋ ਜਿੱਥੇ ਪਤਾ ਵੀ ਪੈਰ ਅਸੀਂ ਪਾਣੀ 'ਚ
ਉੱਥੇ 3 ਪੀਸ ਪਾ ਕੇ ਜਾ ਵੜੋ।
ਹਾਂ, ਉੱਥੇ ਸੂਟ ਪਾ ਜਾਓ।
ਉੱਥੇ ਤੁਸੀਂ ਹਨਾ, ਤੇ ਫਿਰ ਇਹ ਗੱਲ ਨਹੀਂ ਬਣਦੀ।
ਹਾਂ,
ਮੈਨੂੰ ਲੱਗਦਾ ਆਪਣੇ ਕਾਲਰ ਵੀ ਆ, ਆਪਣੇ ਕੋਲ ਤਾਂ ਗੱਲਾਂ ਮੁੱਕਣੀਆਂ ਨਹੀਂ। ਆਪਾਂ ਆਪਣੇ ਸਰੋਤਿਆਂ ਨੂੰ
ਤੁਸੀਂ ਗੱਲ ਨਿਬੇੜੋ ਪਹਿਲਾਂ।
ਪਹਿਲਾਂ ਗੱਲ ਨਹੀਂ ਅਸੀਂ ਵਿਚਾਲੇ ਰਹਿਣ ਦੇਣੀ।
ਅੱਛਾ ਜੀ।
ਹਾਂ, ਗੱਲ ਨਿਬੇੜੋ।
ਹਾਂ।
ਸੋ ਮੇਰੇ ਤਜਰਬੇ ਦੇ ਹਿਸਾਬ ਦੇ ਨਾਲ ਸਮਝ ਲਓ ਤੁਸੀਂ ਕਿਸੇ ਜੌਬ ਇੰਟਰਵਿਊ ਤੇ ਗਏ ਹੋ, ਉੱਥੇ ਤੁਸੀਂ ਸਮਝ ਲਓ ਸੂਟ ਪਾਇਆ, ਨਾਲ ਚੁੰਨੀ ਲੈ ਕੇ ਜਾਂ ਸਾੜੀ ਲੈ ਕੇ ਚਲੇ ਗਏ ਹੋ।
ਹੂੰ
ਉਹਨਾਂ ਨੇ ਤੁਹਾਨੂੰ ਬੁਲਾਉਂਦਿਆਂ ਸਾਰ ਹੀ ਕਹਿਣਾ, ਅੱਛਾ ਜੀ, ਸਤਿ ਸ੍ਰੀ ਅਕਾਲ, ਫੇਰ ਮਿਲਾਂਗੇ ਕਦੇ।
ਹੂੰ
ਇਹ ਆਉਣ ਦੀ ਕਿ ਜਾਣ ਦੀ?
ਇਹ ਜੀ ਆਉਣ ਜਾਣ ਦੀ ਇਕੱਠੀ ਹੋ ਬੁਲਾ ਦੇਣੀ ਅਗਲਿਆਂ ਨੇ।
ਅੱਛਾ, ਸੁਣਦੇ ਆ ਕਿ ਪੁਰਾਣੀਆਂ ਬਜ਼ੁਰਗ ਔਰਤਾਂ ਉਹ ਉਦੋਂ ਆਉਂਦੇ ਸਾਰ ਹੀ ਪੈਂਟਾਂ ਪਾਉਣ ਲੱਗ ਪਏ ਸੀ 100 ਸਾਲ ਪਹਿਲਾਂ, ਕੋਈ ਡਰਦੇ ਸੀਗੇ, ਰੇਸਿਜ਼ਮ ਦਾ ਸ਼ਿਕਾਰ ਹੋ ਰਹੇ ਸੀਗੇ।
ਜੀ।
ਤੁਹਾਨੂੰ ਲੱਗਦਾ ਹੈ ਕਿ ਅੱਜ ਦੇ ਦਿਨਾਂ ਦੇ ਵਿੱਚ ਵੀ ਸਾਨੂੰ ਇੰਜ ਵਰੀ ਕਰਨ ਦੀ ਲੋੜ ਹੈ ਕਿ ਆਹ ਪਾਉਣਾ ਜਾਂ ਨਹੀਂ ਪਾਉਣਾ?
ਡਾਕਟਰ ਸਾਹਿਬ, ਉਹ ਵੈਸੇ ਤਾਂ ਖੈਰ ਮਨ ਦੀ ਮੌਜ ਹੁੰਦੀ ਹੈ, ਪਰ ਸਿਆਣਿਆਂ ਨੇ ਇਹ ਕਥਨ ਕੋਈ ਸੋਚ ਸਮਝ ਕੇ ਬਣਾਇਆ ਵੀ ਜੈਸਾ ਦੇਸ ਵੈਸਾ ਭੇਸ। ਇੱਕ ਨਾ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਤਸਵੀਰ ਬੜੀ ਵਧੀਆ ਚੱਲੀ ਸੀ, ਇੱਕ ਵੀਡੀਓ ਵੀ ਬਣੀ ਸੀ। ਉਹ ਇੰਗਲੈਂਡ ਦੇ ਕਿਸੇ ਕਾਰਖਾਨੇ ਦੇ ਬਾਹਰ ਦੀ ਇੱਕ ਵੀਡੀਓ ਸੀਗੀ, ਤਸਵੀਰ ਨਹੀਂ ਸੀ, ਵੀਡੀਓ ਸੀ। ਤੇ ਉਹ ਪੈਕੇਜਿੰਗ ਦੀ ਫੈਕਟਰੀ ਸੀ, ਪਰ ਉਹਦੇ ਵਿੱਚੋਂ ਨਾ ਜਿੰਨੀਆਂ ਵੀ ਔਰਤਾਂ ਤੇ ਮਰਦ ਬਾਹਰ ਆ ਰਹੇ ਸੀ, ਇੱਦਾਂ ਲੱਗਦਾ ਸੀ ਵੀ ਉਹ ਕਿਸੇ ਨਿਊਯਾਰਕ ਦੇ ਆਫਿਸ ਦੇ ਵਿੱਚੋਂ ਬਾਹਰ ਆ ਰਹੇ ਆ ਸਾਰੇ। ਸੋ ਇਹ ਕਾਫੀ ਪੁਰਾਣੀ ਸੀ। ਸੋ ਮੇਰਾ ਤਾਂ ਇਹ ਮੰਨਣਾ ਜੀ ਕਿ ਜਦੋਂ ਤੁਸੀਂ ਪ੍ਰੈਜ਼ੈਂਟੇਬਲ ਹੁੰਦੇ ਹੋ, ਬੜਾ ਸੋਹਣੀ ਤੁਹਾਡੀ ਦਿੱਖ ਹੁੰਦੀ ਆ, ਕੱਪੜੇ ਤੁਸੀਂ ਸਲੀਕੇ ਦੇ ਨਾਲ ਪਾਉਂਦੇ ਹੋ, ਤੇ ਅੱਧੀ ਜੰਗ, ਅੱਧਾ ਪ੍ਰਭਾਵ ਤੁਹਾਡਾ ਵੈਸੇ ਹੀ ਪੈ ਜਾਂਦਾ, ਅੱਧਿਓਂ ਜ਼ਿਆਦਾ ਪੈ ਜਾਂਦਾ ਜੀ।
ਹੁਣ ਤੁਸੀਂ ਪੁੱਛੋ ਕਿ ਆਪਣੇ ਵਿਚਾਰ ਦੱਸੋ।
ਜੀ, ਤੁਸੀਂ ਡਾਕਟਰ ਸਾਹਿਬ ਪਲੀਜ਼ ਕਿਰਪਾ ਕਰਕੇ ਆਪਣੇ ਵਿਚਾਰ ਦੱਸੋ ਜੀ।
ਮੈਂ ਦੱਸਾਂ ਜੀ? ਇੱਕ ਕਾਲਰ ਆਏ ਸੀਗੇ, ਉਹ ਚਲੇ ਗਏ ਨੇ। ਜੇਕਰ ਦੁਬਾਰਾ ਕਾਲ ਕਰਨਾ ਚਾਹੋ ਤਾਂ ਕਰ ਸਕਦੇ ਹੋ ਜੀ, 778 202 1200। ਇੱਕ ਨਾ ਇੰਗਲੈਂਡ ਦਾ ਤੁਸੀਂ ਜ਼ਿਕਰ ਕੀਤਾ ਗਾ, ਇੰਗਲੈਂਡ ਦੇ ਇੱਕ ਬੜੇ ਮਸ਼ਹੂਰ ਮਾਰੂਫ, ਜਿਵੇਂ ਆਪਣੇ ਸ਼ਿਵ ਕੁਮਾਰ ਜੀ ਨੇ, ਉੱਥੇ ਲਾਰਡ ਬਾਇਰਨ ਕਰਕੇ ਮਸ਼ਹੂਰ ਹੋਏ ਨੇ ਇੱਕ ਪੋਇਟ। ਉਹ ਲੰਗ ਮਾਰਦੇ ਸੀ ਮਾੜਾ ਜਿਹਾ, ਕੁਦਰਤੀ ਤੌਰ ਤੇ ਉਹਨਾਂ ਦੇ ਲੱਤ ਦੇ ਵਿੱਚ ਫਰਕ ਸੀਗਾ। ਉਹ ਮਸ਼ਹੂਰ ਇੰਨੇ ਹੋ ਗਏ, ਲੋਕਾਂ ਦੇ ਇੰਨੇ ਦਿਲਾਂ ਦੇ ਵਿੱਚ ਉਹਨਾਂ ਨੇ ਵਾਸ ਕਰ ਲਿਆ ਕਿ ਕੁੜੀਆਂ ਚਿੜੀਆਂ ਉਸ ਜ਼ਮਾਨੇ ਦੇ ਵਿੱਚ, ਮੁੰਡੇ ਖੁੰਡੇ ਸਾਰੇ ਉਹਨਾਂ ਦੇ ਫੈਨਸ ਲੰਗ ਮਾਰ ਕੇ ਤੁਰਨ ਲੱਗ ਪਏ।
ਹੂੰ
ਮੇਰਾ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਕੱਪੜਾ ਲੱਤਾ ਮੈਟਰ ਤੇ ਕਰਦਾ ਹੈ,
ਸਟਾਈਲ ਸਟਾਈਲ
ਹੂੰ
ਪਰ ਜਦੋਂ ਤੁਹਾਡਾ ਆਪਣਾ ਅੰਦਰਲਾ ਜਿਹੜਾ ਲੋਕਾਂ ਨੂੰ ਕੇਰਾਂ ਕਬੂਲ ਕਰ ਲੈਣ ਲੋਕ, ਲਿਸ਼ਕ ਜਾਣੇ, ਜਦੋਂ ਤੁਸੀਂ ਸਮਾਜ ਦੇ ਵਿੱਚ ਪੂਰੇ ਚੋਟੀ ਤੇ ਜਾ ਵੜਦੇ ਹੋ, ਫਿਰ ਕੱਪੜਾ ਲੱਤਾ ਮੈਟਰ ਨਹੀਂ ਕਰਦਾ। ਫਿਰ ਨਾ ਕਾਰ ਮੈਟਰ ਕਰਦੀ ਵੀ ਕਿਹੜੀ ਤੇ ਚੜ੍ਹਦੇ ਹੋ, ਕਿਹੜਾ ਕੱਪੜਾ ਪਾਉਂਦੇ ਹੋ। ਹਾਂ, ਨੰਗ ਢਕਿਆ ਹੋਣਾ ਚਾਹੀਦਾ ਹੈ। ਬੇਹੂਦਾ ਕੱਪੜੇ, ਜੋ ਤੁਸੀਂ ਕਿਹਾ ਕਿ ਫਰਾਕਾਂ ਤਾਂ ਨਹੀਂ ਪਾਈਆਂ ਜਾ ਸਕਦੀਆਂ ਰਿਸੈਪਸ਼ਨ ਦੇ ਉੱਤੇ, ਬਟ ਜਿੱਥੋਂ ਆਪਾਂ ਆਏ ਹਾਂ ਬੈਨੀਪਾਲ ਸਾਹਿਬ, ਉੱਥੇ ਤਾਂ ਪੁਰਾਣੀਆਂ ਜਿਹੜੀਆਂ ਆਪਣੇ ਉੱਥੋਂ ਸੈਲੈਬ੍ਰਿਟੀਜ਼ ਕਹਿ ਲਓ ਜਾਂ ਸਿਆਸੀ ਮਹੱਤਵਪੂਰਨ ਲੋਕ ਸੀਗੇ, ਇੱਕੋ ਰੰਗ ਦੀ ਪੱਗ ਸਾਰੀ ਉਮਰ ਬੰਨ੍ਹਦੇ ਰਹੇ ਹੋ, ਅੱਜ ਵੀ ਬੰਨ੍ਹਦੇ, ਸੇਮ ਹੀ ਸੇਮ ਸਟਾਈਲ, ਬਲਕਿ ਉਹ ਸਟਾਈਲ ਕਰਕੇ ਜਾਣੇ ਜਾਂਦੇ ਆ।
ਜੀ, ਅੱਜ ਵੀ ਬੰਨ੍ਹਦੇ ਆ ਜੀ।
ਉੱਥੇ ਬਹੁਤੀ ਇੰਨੀ ਵੇਰੀਏਸ਼ਨ ਨਹੀਂ ਸੀ ਹੁੰਦੀ, ਪਰ ਇਸ ਮੁਲਕ ਦੇ ਵਿੱਚ ਟੂ ਸਰਟਨ ਐਕਸਟੈਂਟ ਇਹਦੇ ਨਾਲ ਐਗਰੀ ਹੋਇਆ ਜਾ ਸਕਦਾ ਕਿ ਕਿਉਂਕਿ do as Romans do ਵਾਲੀ ਗੱਲ ਹੈ ਕਿ ਦਫ਼ਤਰਾਂ 'ਚ ਜਾਣਾ ਹੈ, ਜੇਕਰ ਇਸ ਮੁਲਕ ਦੇ ਸੱਭਿਆਚਾਰ 'ਚ ਆਪਾਂ ਹੌਲੀ ਹੌਲੀ ਕਰਕੇ ਅੰਦਰ ਵੜੇ ਆ, ਪ੍ਰੋਬੇਬਲੀ ਵਾਸ ਨੈਸੈਸਰੀ।
ਜੀ। ਹੂੰ
ਇਹ 'ਚ ਦੋ ਤਿੰਨ ਚੀਜ਼ਾਂ ਨੇ ਜਿਹਦਾ ਤੁਸੀਂ ਜ਼ਿਕਰ ਕੀਤਾ ਹੈ। ਯੂਰਪ ਦਾ ਹੀ ਇੱਕ ਫਿਲਾਸਫਰ ਹੋਇਆ ਜੀ ਬਹੁਤ ਵੱਡਾ, ਉਹਦੀਆਂ ਲੋਕ ਸਲਾਹਾਂ ਲੈਣ ਆਉਂਦੇ ਸੀ ਜੀ,
ਜੀ।
ਹੂੰ
ਤੇ ਉਹਦੀ ਘਰਵਾਲੀ ਨੂੰ ਹਮੇਸ਼ਾ ਇਸ ਗੱਲ ਦੀ ਚਿੰਤਾ ਰਹਿੰਦੀ ਸੀ ਕਿ ਇਹਨੇ ਕਦੇ ਵਾਲ ਨਹੀਂ ਵਾਹੁਣੇ, ਵਾਲ ਲੰਬੇ ਲੰਬੇ ਰੱਖਣੇ ਅਤੇ ਕੱਛੇ ਬਨੈਣ 'ਚ ਬੈਠਾ ਤੇ ਬੈਠਾ ਰਹਿਣਾ ਤੇ ਲੋਕਾਂ ਨੇ ਸਵੇਰੇ ਆ ਕੇ ਲਾਈਨਾਂ 'ਚ ਲੱਗ ਜਾਣਾ।
ਹੂੰ
ਜੀ।
ਤੇ ਇੱਕ ਦਿਨ ਉਹ ਕਹਿੰਦੀ ਵੀ ਮੈਂ ਜਦੋਂ ਬਾਹਰ ਲੋਕਾਂ ਕੋਲ ਜਾਂਦੀ ਹਾਂ ਤਾਂ ਕਿਸੇ ਦਾ ਹਸਬੈਂਡ ਜਾਂ ਕਿਸੇ ਦੀ ਵਾਈਫ ਬਹੁਤ ਸੋਹਣੇ ਸੋਹਣੇ ਕੱਪੜੇ ਪਾਉਂਦੇ ਆ, ਸਜਦੇ ਆ ਫੱਬਦੇ ਆ, ਮੈਂ ਤੇਰੀ ਵਾਰਡਰੋਬ ਤਿਆਰ ਕਰ ਦਿੱਤੀ ਹੈ।
ਹੂੰ ਓਹੋ।
ਉਹ ਕਹਿੰਦਾ ਚੰਗਾ ਹੋਇਆ, ਮੇਰੇ ਕੋਲ ਸਮਾਂ ਨਹੀਂ ਸੀ ਲੱਗਦਾ, ਕੱਲ੍ਹ ਨੂੰ ਮੈਂ ਵੀ ਤਿਆਰ ਹੋ ਕੇ ਬਹਿ ਜੂੰ।
ਹੂੰ
ਉਹ ਦੂਸਰੇ ਦਿਨ ਫੇਰ ਉਹੀ ਹੋਇਆ, ਵਾਰਡਰੋਬ ਵਾਲੇ ਪਾਸੇ ਗਿਆ ਨਾ ਤੇ ਲੋਕ ਫੇਰ ਆ ਗਏ। ਉਹਨੇ ਕਿਹਾ ਵੀ ਤਾਂ ਤਿਆਰ ਹੋਇਆ ਬੈਠਾ ਹੋਣਾ।
ਹੂੰ ਹੂੰ
ਜਦ ਅੰਦਰ ਗਈ, ਕਹਿੰਦੇ ਬੰਦੇ ਬਹੁਤ ਆ ਗਏ। ਉਹ ਕਹਿੰਦੀ ਤੂੰ ਤਿਆਰ ਨਹੀਂ? ਉਹ ਕਹਿੰਦਾ ਓਹੋ, ਮੈਂ ਡਿਸਿਪਲਿਨ 'ਚ ਰਹਿਣ ਵਾਲਾ ਬੰਦਾ ਹਾਂ, ਮੈਂ ਕਿਸੇ ਨੂੰ ਜੇ 9 ਵਜੇ ਦਾ ਟਾਈਮ ਦਿੱਤਾ ਸੀ, ਹੁਣ ਮੈਨੂੰ ਘੰਟਾ ਲੱਗ ਜਾਣਾ, ਪਹਿਲਾਂ ਮੇਰਾ ਦਿਨ ਹੈ, ਕਿਹੜੀ ਚੀਜ਼ ਕਿਵੇਂ ਪਾਉਣੀ ਆ, ਪਹਿਨਣੀ ਹੈ, ਤੂੰ ਕੋਈ ਨਹੀਂ ਅੱਜ ਇੱਦਾਂ ਹੀ ਭੇਜ ਦੇ।
ਹੂੰ
ਕਹਿੰਦੇ ਨਹੀਂ ਨਹੀਂ, ਮੈਂ ਨਹੀਂ ਇੱਦਾਂ ਭੇਜਣਾ। ਕਹਿੰਦਾ ਚੱਲ ਫਿਰ ਇੱਕ ਹੋਰ ਕੰਮ ਕਰ, ਜਿੰਨੇ ਬੰਦੇ ਆਏ ਆ ਉਹਨਾਂ ਨੂੰ ਪੁੱਛਿਓ, ਮੇਰੀ ਵਾਰਡਰੋਬ ਕੋਲ ਲੈ ਕੇ ਜਾਓ ਵੀ ਇੱਕ ਆ ਏ ਤੇ ਇੱਕ ਉਹ ਅੰਦਰ ਬੈਠਾ। ਤੁਸੀਂ ਵਾਰਡਰੋਬ ਦੇਖਣੀ ਹੈ, ਕੱਪੜੇ ਦੇਖਣੇ ਆ, ਜਾਂ ਉਸ ਬੰਦੇ ਨੂੰ ਮਿਲਣਾ? ਜੇ ਵਾਰਡਰੋਬ ਵਾਲੇ ਪਾਸੇ ਬੰਦੇ ਵੱਧ ਹੋਏ ਤਾਂ ਮੈਂ ਫਿਰ ਕੱਲ ਤੋਂ ਸੱਜ ਫੱਬ ਕੇ ਬੈਠਿਆ ਕਰਾਂਗਾ, ਨਹੀਂ ਤੇ ਕੱਚਾ ਬਣਾਉਣ ਠੀਕ ਹੈ।
ਹੂੰ
ਉਹ 100 150 ਬੰਦਾ ਸੀ, ਉਹਦੇ ਚੋਂ ਇੱਕ ਵੀ ਨਾ ਨਿਤਰਿਆ।
ਹੂੰ
ਸੋ ਇਹ ਤਾਂ ਕਹਾਣੀ ਹੈਗੀ ਆ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ,
ਹੂੰ
ਜੀ।
ਪਰ ਇਹ ਇੱਕ ਪੱਧਰ ਹੈ, ਇਹ ਇੱਕ ਪੱਧਰ ਹੈ।
ਇੱਕ ਪੱਧਰ ਹੈ, ਪੱਧਰ ਤੋਂ ਤਾਂ ਜਾ ਕੇ ਆਇਨਸਟਾਈਨ ਨੇ ਕਿਸੇ ਨੇ ਦੇਖਣਾ ਕਿ ਇਹਨੇ ਵਾਲ ਚੋਪੜੇ ਹੋਏ ਕਿ ਨਹੀਂ ਚੋਪੜੇ, ਪ੍ਰਕਾਸ਼ ਸਿੰਘ ਬਾਦਲ ਦਾ ਲਮਕਦਾ ਹੋਇਆ ਨਾਲਾ ਤੇ ਢਹੀ ਹੋਈ ਪੱਗ ਜਿਹੜੀ ਹੈ, ਜਾਂ ਖੁਸ਼ਵੰਤ ਸਿੰਘ ਦਾ ਪੱਗ ਨਾ ਬੰਨਣਾ, ਪੀਲਾ ਪਟਕਾ ਬੰਨ੍ਹ ਕੇ ਹੀ
ਹਾਂ, ਹੂੰ ਹੂੰ
ਜੀ।
ਉਹਨੇ ਸਾਰੀ ਉਮਰ ਗੁਜ਼ਾਰੀ ਹੈ।
ਹੂੰ
ਸਕੌਚ ਦੇ ਪੈਗ ਕਰਕੇ ਮਸ਼ਹੂਰ ਹੈ ਤੇ ਔਰਤਾਂ, ਖੂਬਸੂਰਤ ਔਰਤਾਂ ਬਾਰੇ ਗੱਲਾਂ ਕਰਕੇ ਮਸ਼ਹੂਰ ਨੇ ਖੁਸ਼ਵੰਤ ਸਿੰਘ ਜੀ।
ਜੀ
ਉਹਨਾਂ ਦੀਆਂ ਸਿਫਤਾਂ ਹੋਰ ਵੀ ਹੋਣਗੀਆਂ, ਪਰ ਇਹਨਾਂ ਗੱਲਾਂ ਕਰਕੇ ਜ਼ਿਆਦਾ ਨੇ ਉਹ।
ਹਾਂ। ਪਰ ਦੂਸਰਾ ਪਾਸਾ ਇਹ ਵੀ ਹੈ, ਪਰ ਜੇਕਰ ਕਿਤੇ ਉਹ ਬੰਦਾ, ਜਿਵੇਂ ਬਾਦਲ ਸਾਹਿਬ ਦਾ ਜ਼ਿਕਰ ਕੀਤਾ, ਦਸਤਾਰ ਠੋਕ ਵਜਾ ਕੇ ਬੰਨ੍ਹ ਲਿਆ ਕਰਦੇ, ਜੇਕਰ ਖੁਸ਼ਵੰਤ ਸਿੰਘ ਦਸਤਾਰ ਵਧੀਆ ਸਜਾ ਲਿਆ ਕਰਦੇ ਤੇ ਚਾਰ ਚੰਨ ਹੋਰ ਵੀ ਲੱਗ ਜਾਣੇ ਸੀ।
ਜੀ।
ਮੇਰਾ ਖਿਆਲ ਨਹੀਂ, ਮੇਰਾ ਖਿਆਲ ਤਾਂ ਉਹਨਾਂ ਦਾ ਸਟਾਕ ਨੀਵਾਂ ਹੋ ਜਾਣਾ ਸੀਗਾ।
ਨਹੀਂ ਨਹੀਂ, ਇਹ ਨਹੀਂ ਗੱਲ, ਮਤਲਬ ਇਹ ਹੈ ਕਿ ਉਹ ਚੀਜ਼
ਪਰ ਨਾ ਇੱਥੇ
ਮੈਂ ਇੱਕ ਵਾਰੀ ਤੁਹਾਡੀ ਗੱਲ ਦੇ ਵਿੱਚ ਹੀ ਆ, ਮੈਂ ਇੱਕ ਵਾਰੀ ਨਾ ਚੰਡੀਗੜ੍ਹ ਮੈਂ ਨਾ ਜੀ ਕੋਈ ਬੰਦਾ ਮੇਰੇ ਕੋਲ ਆਇਆ ਜਿਹੜਾ ਕਿ ਵਿਚਾਲੜੇ ਮੇਲ ਦਾ ਸਿਆਸਤਦਾਨ ਸੀਗਾ, ਤੇ ਮੈਂ ਉਹਨੂੰ ਕੁਦਰਤੀ ਐਵੇਂ ਹੋਰ ਕੋਈ ਗੱਲ ਨਹੀਂ ਹੁੰਦੀ ਕਿ ਕਹਤਾ ਮੈਂ, ਸੁਣ ਰਹੇ ਹੋ ਤੁਸੀਂ
ਉਹ ਸਾਖੀ ਰਹਿਣੀ ਬੈਣੀ ਨੂੰ ਚਾਰ ਚੰਨ ਲੱਗ ਜਾਂਦੇ ਆ। ਜੀ ਜੀ ਹੂੰ ਹੂੰ
ਹਾਂਜੀ।
ਜ਼ਿਆਦਾ ਤਾਂ ਨਹੀਂ ਧੱਕਾ ਕਰ ਰਹੇ ਤੁਹਾਡੇ ਨਾਲ ਅਸੀਂ?
ਨਹੀਂ ਜੀ, ਕੋਈ ਨਹੀਂ, ਚੱਲਦੇ ਚਲੋ।
<laughs> ਇਹ ਮੁੱਢ ਤੋਂ ਹੀ ਨਾਲ ਗਰੀਬਾਂ ਦੇ ਕਹਿੰਦੇ ਧੱਕੇਸ਼ਾਹੀਆਂ ਹੋਈਆਂ ਨੇ, ਕਈ ਵਾਰ ਝਪਟ ਕੇ ਬਾਜਾਂ ਨੇ ਹੰਸਾਂ ਤੋਂ ਕੁੰਜਾਂ ਖੋਹੀਆਂ ਨੇ।
ਉਹ ਕਹਿੰਦੇ ਨੇ ਜੀ, ਮੈਂ ਕਿਹਾ ਜੀ ਆਪਣਾ ਕਮਲਜੀਤ ਸਿੰਘ ਹੁਣਾਂ ਦੀ ਪੱਗ ਕਿਆ ਬਾਤ ਆ, ਮੈਂ ਕਿਹਾ ਕਾਲੇ ਰੰਗ ਦੀ ਏਡੀ ਟਿਕਾਉਂਦੇ ਆ ਉਹ, ਟੌਰ ਟੱਪਾ ਬੜਾ ਕਮਾਲ ਹੈ।
ਜੀ।
ਜੀ।
ਉਹ ਮੈਨੂੰ ਥੋੜ੍ਹਾ ਜਿਹਾ ਸੋਚ ਕੇ ਬੰਦਾ ਕਹਿੰਦਾ ਯਾਰ ਨਹੀਂ ਇਹ ਗਲਤ ਨਹੀਂ, ਮੈਂ ਸਹਿਮਤ ਨਹੀਂ ਤੇਰੇ ਨਾਲ। ਮੈਂ ਕਿਉਂ? ਕਹਿੰਦਾ ਪੱਗ ਵੀ ਬਾਦਲ ਦੀ ਸੋਹਣੀ ਹੈ ਤੇ ਟੌਰ ਟੱਪਾ ਵੀ ਬਾਦਲ ਦਾ ਹੀ ਹੈ। ਕਹਿੰਦਾ ਜੋ ਜੀਤਾ ਵਹੀ ਸਿਕੰਦਰ, ਜਿਹਦੀ ਚੜ੍ਹਤ ਹੁੰਦੀ ਹੈ ਉਸੇ ਦੀ ਹੀ ਸਿਫਤ ਕਰਨੀ ਚਾਹੀਦੀ ਹੈ।
ਜੀ।
ਕੱਲਾ ਲਿਸ਼ਕ ਪੁਸ਼ਕ ਰੱਖਣੀ, ਬਹੁਤਾ ਕਰੀਜ਼ ਨਾਲ ਕੱਪੜੇ ਪਾਉਣੇ ਵੀ ਕਾਫੀ ਨਹੀਂ ਹੁੰਦੇ।
ਜੀ।
ਸੋ ਇਹ ਸਾਰੀਆਂ ਗੱਲਾਂ ਦਾ ਇੱਕ ਮਿਕਸਚਰ ਜਿਹਾ ਕਹਿ ਲਓ ਜਿਹੜੀ ਆਪਾਂ ਗੁਫ਼ਤਗੂ ਕਰ ਰਹੇ ਹਾਂ
ਹੂੰ ਹੂੰ
ਜੀ।
ਕਿ ਆਪਾਂ ਮਨਮੋਹਨ ਸਿੰਘ ਨੂੰ ਕਦੇ ਨਹੀਂ ਪੁੱਛਿਆ ਕਿ ਯਾਰ ਇਹਨੇ ਪੱਗ ਹੀ ਨਹੀਂ ਬਦਲੀ, ਸੇਮ ਰੰਗ ਦੀ ਅਸਮਾਨੀ ਰੰਗ ਦੀ ਬੰਨ੍ਹਦੇ ਰਹੇ ਨਾ, ਉਹ ਮੈਂ ਕਿਹਾ ਰੱਖਦੇ ਸੀ ਸ਼ਾਇਦ, ਬੰਨ੍ਹਦੇ ਤਾਂ ਨਹੀਂ ਸੀ ਉਹ।
ਕਿਉਂਕਿ
ਨਹੀਂ, ਸਾਨੂੰ ਤਾਂ ਅੱਜ ਤੁਸੀਂ ਡਾਕਟਰ ਮਨਮੋਹਨ ਸਿੰਘ ਲੱਗੀ ਜਾਂਦੇ ਹੋ।
ਪਰ ਡਾਕਟਰ ਸਾਹਿਬ, ਇਹ ਵੀ ਗੱਲ ਆ ਨਾ, ਕਦੇ ਕਦੇ ਇੱਕ ਸਿਗਨੇਚਰ ਸਟਾਈਲ ਹੋ ਜਾਂਦਾ ਤੁਹਾਡਾ,
ਹਾਂ ਹਾਂ,
ਹਾਂ
ਕਦੇ ਕਦੇ ਇੱਕ ਪੱਲੇ ਕੁਛ,
ਉਹ ਤਾਂ ਹੀ ਹੁੰਦਾ ਜੇ ਕੋਈ ਤੁਹਾਡੇ ਪੱਲੇ ਕੁਛ ਹੁੰਦਾ।
ਹਾਂ,
ਕਦੇ ਕਦੇ ਸਟ੍ਰੈਟੇਜਿਕ ਮੂਵ ਵੀ ਹੁੰਦਾ। ਤੁਸੀਂ ਬਾਦਲ ਸਾਹਿਬ ਦੀ ਗੱਲ ਕੀਤੀ ਹੈ ਨਾ, ਜੇ ਉਹ ਆਮ ਕਿਸਾਨਾਂ ਵਾਂਗੂ ਸ਼ਾਇਦ ਢੱਠੀ ਪੱਗ ਨਾ ਬੰਨ੍ਹਦੇ ਤੇ ਫਿਰ ਸ਼ਾਇਦ ਇੰਨੇ ਕੱਦਾਵਰ ਨਾ ਹੁੰਦੇ।
ਬਿਲਕੁਲ। ਹੂੰ
ਤੇ ਇਹ ਮੈਨੂੰ ਇਹ ਲੱਗਦਾ ਵੀ ਇਸ ਕੈਟਾਗਰੀ ਦੇ ਵਿੱਚ ਨਾ ਇੱਕ ਤਾਂ ਜਿਹੜੇ ਸਾਇੰਟਿਸਟ ਹੋ ਗਏ, ਫਿਲਾਸਫਰ ਹੋ ਗਏ, ਤੇ ਕੁਛ ਹੱਦ ਤੱਕ ਜਿਹੜੇ ਪੋਲੀਟੀਸ਼ੀਅਨ ਵੀ ਹੋ ਗਏ, ਜਾਂ ਕੁਛ ਹੱਦ ਤੱਕ ਜਿਹੜੇ,
ਭਗਤ ਪੂਰਨ ਸਿੰਘ ਹੋ ਗਿਆ,
ਹਾਂ, ਬਹੁਤ ਵੱਡੀ ਸ਼ਖਸੀਅਤ।
ਹਾਂਜੀ, ਉਹਨਾਂ ਨੂੰ ਐਕਸਕਲੂਡ ਕਰ ਦੇਣਾ ਚਾਹੀਦਾ ਕਿਉਂਕਿ
ਮਦਰ ਟਰੇਸਾ ਹੋ ਗਈ, ਜਿਨ੍ਹਾਂ ਨੇ ਕਰਮ ਚੰਗੇ ਕੀਤੇ ਆ, ਫਿਰ
ਹੂੰ
ਇਹ ਫਕੀਰ ਲੋਕ ਹੁੰਦੇ ਆ।
ਲੋਕੀ ਕੱਪੜਾ ਦੇਖਣ ਨੂੰ ਹਟ ਜਾਂਦੇ ਆ।
ਬਿਲਕੁਲ ਜੀ, ਬਿਲਕੁਲ, ਇਸ ਗੱਲ ਨਾਲ ਮੈਂ ਸਹਿਮਤ ਹਾਂ ਜੀ।
ਜੀ ਆਪ ਜੀ ਕੁਛ ਐਡ ਕਰੋ।
ਬਿਲਕੁਲ, ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਡਿਪੈਂਡ ਕਰਦਾ ਕਿ ਜੇ ਕੋਈ ਬੰਦਾ ਸੱਜ ਫੱਬ ਵੀ ਲੈਂਦਾ ਤੇ ਉਹ ਮਾੜੀ ਗੱਲ ਨਹੀਂ ਕੋਈ, ਪਰ ਫਿਰ ਡਿਪੈਂਡ ਉੱਥੇ ਹੀ ਕਰਦਾ ਕਿ ਤੁਸੀਂ ਜਿਹੜਾ ਤੁਸੀਂ ਪੁੱਛਿਆ ਸੀ ਕਿ ਕਿਸ ਤਰ੍ਹਾਂ ਦੇ ਕਿਹੜੇ ਵਕਤ ਕਿਹੜੇ।
ਹੂੰ
ਹੁਣ ਮੰਨ ਲਓ ਵੀ ਬੰਦਾ ਵੀ ਅੰਨ੍ਹਾ ਸ਼ੌਕੀਨ ਹੈ, ਸਰਦੀ ਬਾਹਰ ਪੈਂਦੀ ਆ, ਉਹ ਕਹਿੰਦਾ ਮੈਂ ਤਾਂ ਅੱਜ ਸ਼ਰਟ ਨਵੀਂ ਲਿਆਂਦੀ ਹੈ ਜੀ, ਮੈਂ ਤਾਂ ਅੱਜ ਦਿਖਾਉਣੀ ਆ ਲੋਕਾਂ ਨੂੰ, ਤੇ ਜਿੰਨੀ ਦੇਰ ਤੱਕ ਸਵੈਟਰ, ਕੋਟੀ ਜਾਂ ਕੋਈ ਉੱਤੇ ਵੱਡਾ ਕੋਟ ਨਾ ਪਾਇਆ ਹੋਵੇ ਤੇ ਉਹ ਤਾਂ ਠੰਡ 'ਚ ਠੁਰ ਠੁਰ ਕਰੀ ਜਾਊਗਾ। ਸੋ ਡਿਪੈਂਡ ਕਰਦਾ ਹੈ ਕਿ ਮੌਸਮ ਦੇ ਅਨੁਸਾਰ ਕੱਪੜੇ ਹੋਣੇ ਚਾਹੀਦੇ ਹੈ, ਓਕੇਜ਼ਨ ਦੇ ਅਨੁਸਾਰ ਕੱਪੜੇ ਹੋਣੇ ਚਾਹੀਦੇ ਹੈ।
ਜੀ।
ਸੋ ਜੇ ਬੰਦਾ ਇਹਨਾਂ ਚੀਜ਼ਾਂ ਦਾ ਖਿਆਲ ਰੱਖੂ, ਮੈਨੂੰ ਲੱਗਦਾ ਕਿ ਉਹਦੀ ਸ਼ਖਸੀਅਤ ਨੂੰ ਲੋਕ ਸਲਾਹੁਣਗੇ ਜ਼ਰੂਰ, ਕਿ ਉਹਨੂੰ ਪਤਾ ਹੈ।
ਇੱਕ ਚੀਜ਼ ਹੋਰ ਮੈਂ ਐਡ ਕਰਨਾ ਚਾਹੂੰਗੀ, ਮਨੋਵਿਗਿਆਨੀ ਇਹ ਗੱਲ ਕਹਿੰਦੇ ਆ,
ਕਰੋ
ਹੂੰ
ਮੈਂਟਲ ਹੈਲਥ ਦੇ ਨਾਲ ਸੰਬੰਧਿਤ ਲੋਕ ਕਹਿੰਦੇ ਕਿ ਜਿੱਦਣ ਤੁਹਾਡਾ ਮੂਡ
ਹੂੰ
ਜੀ।
ਬਹੁਤ ਖਰਾਬ ਹੋਵੇ, ਸਮਝ ਲਓ ਵੀ ਅੱਜ ਤਾਂ ਐਂ ਲੱਗਦਾ ਵੀ ਦੁਨੀਆ ਮੇਰੇ ਵੱਲੋਂ ਪਤਾ ਨਹੀਂ ਵੀ ਅੱਜ ਰੁੱਖੀ ਰੁੱਖੀ ਲੱਗਦੀ ਹੈ, ਦਿਲ ਜਿਹਾ ਨਹੀਂ ਲੱਗਦਾ, ਉਸ ਦਿਨ ਕਹਿੰਦੇ ਤੁਸੀਂ ਇੱਕ ਐਕਸਟਰਾ ਐਫਰਟ ਇਹ ਕਰੋ, ਜਿਹੜੇ ਤੁਹਾਡੇ ਕੋਲ ਬਹੁਤ ਸੋਹਣੇ ਕੱਪੜੇ ਆ ਤੇ ਤੁਸੀਂ ਜਿੰਨਾ ਜ਼ੋਰ ਲਾ ਸਕਦੇ ਹੋ ਤਿਆਰੀ ਦੇ ਉੱਤੇ, ਪੂਰੇ ਟਿਚਨ ਪਿਚਨ ਹੋ ਕੇ ਨਾ ਤੁਸੀਂ ਆਪਣੇ ਆਪ ਨੂੰ ਇੱਕ ਵਾਰੀ ਸ਼ੀਸ਼ੇ ਦੇ ਵਿੱਚ ਤੱਕ ਲਓ, ਇਹਦੇ ਨਾਲ ਮੂਡ ਲਿਫਟ ਅਪ ਬੜਾ ਸੋਹਣਾ ਹੁੰਦਾ।
ਹੂੰ ਹੂੰ। ਇੱਕ ਸਿਆਣੀ ਗੱਲ ਮੈਂ ਵੀ ਦੱਸਾਂ, ਜਿਹੜਾ ਮਨੋਵਿਗਿਆਨੀ ਤੁਸੀਂ ਜਾਣਦੇ ਹੋ, ਉਹਦੇ ਨਾਲ ਦਾ ਗੁਆਂਢੀ ਇੱਕ ਹੋਰ ਵੀ ਹੈਗਾ।
ਜੀ। ਉਹ ਵੀ ਮਨੋਵਿਗਿਆਨੀ ਸੀ।
ਉਹ ਕਹਿੰਦਾ ਬੀਬੀਆਂ ਵਾਸਤੇ ਸਲਾਹ, ਉਹ ਕਹਿੰਦਾ ਬੀਬੀਆਂ ਨਾ ਬਾਹਲਾ ਜਦੋਂ ਤਿਆਰ ਹੋਣ ਲੱਗਦੀਆਂ,
ਫਿਰ ਮੈਂ ਨਾ ਸੁਣਾ ਸਲਾਹ।
ਜਦੋਂ ਪੂਰੀ ਤਰ੍ਹਾਂ ਟੌਰ ਟੱਪਾ ਉਹ ਕੱਢ ਲੈਣ ਤੇ ਜਾਣ ਲੱਗੇ ਨਾ, ਕਹਿੰਦੇ ਇਹ ਲਾਰਡ ਚੈਸਟਰਫੀਲਡ ਮੈਨੂੰ ਯਾਦ ਆ ਗਿਆ ਇਸ ਮਨੋਵਿਗਿਆਨੀ ਦਾ,
ਜੀ।
ਹਾਂ
ਹਾਂਜੀ।
ਬੜਾ ਉਹਦੀਆਂ ਲੈਟਰਸ ਬੜੀਆਂ ਮਸ਼ਹੂਰ ਹੋਈਆਂ, ਲੈਟਰਸ ਟੂ his ਸਨ, ਆਪਣੇ ਬੇਟੇ ਨੂੰ ਲਿਖੇ ਗਏ ਖੱਤ।
ਜੀ।
ਜੀ।
ਹੂੰ
ਤਾਂ ਉਹ ਕਹਿੰਦਾ ਵੀ ਬੀਬੀਆਂ ਜਦੋਂ ਪੂਰੀਆਂ ਤਿਆਰ ਹੋ ਜਾਣ, ਜਦੋਂ ਸੈਟੀਸਫਾਈ ਹੋ ਜਾਣ, ਤਾਂ ਉਸ ਤੋਂ ਬਾਅਦ ਕਹਿੰਦਾ ਮੇਰੀ ਬੇਨਤੀ ਸਵੀਕਾਰ ਕਰਨ, ਇੱਕ ਅੱਧੀ ਚੀਜ਼ ਉਹ ਲਾਹ ਕੇ ਪਾਸੇ ਰੱਖ ਦੇਣ।
ਓਹ। ਹੂੰ। ਜੀ, ਇਹ ਜਿਹੜੇ ਫੈਸ਼ਨ ਸਟਾਈਲਿਸਟ ਆ ਨਾ, ਇਹ ਜਿਹੜੇ ਹੁਣ ਉਹ ਜਿਹੜਾ ਮਨੋਵਿਗਿਆਨੀ ਤੁਸੀਂ ਦੱਸਿਆ, ਉਹਦੇ ਗੁਆਂਢ 'ਚ ਇੱਕ ਰਹਿੰਦਾ
ਹੂੰ ਹਾਂ,
ਇੱਕ ਹੋਰ ਰਹਿੰਦਾ ਇੰਨੇ ਇੱਕ
ਸੀ ਫੈਸ਼ਨ ਸਟਾਈਲਿਸਟ।
ਨਹੀਂ ਉਹ ਮੁਹੱਲੇ 'ਚ ਸਾਰੇ ਮਨੋਵਿਗਿਆਨੀ ਹੋਏ ਸੀ
ਸਟਰੀਟ ਇਹ ਗਲੀ।
ਨਹੀਂ, ਇਹ ਫੈਸ਼ਨ ਵਾਲਾ ਸੀ। ਉਹ ਫਿਰ ਜਦੋਂ ਗੱਲਾਂ ਹੀ ਉਹਨਾਂ ਨੇ ਕਹੀਆਂ ਤੇ ਉਹਨੇ ਨੋਟ ਕਰ ਲਈਆਂ। ਉਹ ਕਹਿੰਦਾ ਜਿਹੜੀ ਫੈਸ਼ਨ ਸੈਂਸ ਆ ਨਾ, ਕਾਮਨ ਸੈਂਸ, ਉਹ ਇਹੀ ਆ ਵੀ ਜਦੋਂ ਤੁਸੀਂ ਤਿਆਰ ਹੋ ਜਾਂਦੇ ਆ, ਸ਼ੀਸ਼ੇ 'ਚ ਤੁਸੀਂ ਆਪਣੇ ਆਪ ਨੂੰ ਦੇਖਦੇ ਹੋ ਤੇ ਫਿਰ ਇੱਕ ਚੀਜ਼ ਲਾਹ ਕੇ ਤੁਸੀਂ ਰੱਖ ਕੇ ਜਾਓ, ਜੇ ਕੋਈ ਜੁਐਲਰੀ ਦਾ ਪੀਸ ਪਾਇਆ ਜਾਂ ਕੋਈ ਘੜੀ ਲਾਈ ਜਾਂ ਕੁਝ ਵੀ ਐਨੀਥਿੰਗ, ਤੇ ਉਹ ਡਾਊਨ ਔਨ ਤੁਸੀਂ ਨਾ ਕਰੋ।
ਜੀ। ਜੀ
ਜੀ।
ਸਮਾਂ ਹੁਣ ਆਪਣਾ ਖਾਸਾ ਹੋ ਗਿਆ
ਜੀ ਹਾਂਜੀ ਹਾਂ,
ਹੋ ਗਿਆ ਜੀ।
ਤੇ ਗੱਲ ਇਹ ਹੈ ਕਿ ਆਮ ਤਾਂ ਬਹੁਤ ਸੰਜੀਦਗੀ ਨਾਲ ਟਾਕ ਸ਼ੋਅ ਕਰਦੇ ਹਾਂ ਅਸੀਂ, ਇੱਦਾਂ ਕਰਕੇ ਇੱਦਾਂ ਕਰਕੇ ਨਾ, ਜਿਵੇਂ ਅਮਿਤਾਭ ਬੱਚਨ ਸਟਾਈਲ ਹੈ ਨਾ।
ਹਾਂਜੀ।
ਜਦੋਂ ਆਪਾਂ ਤਿੰਨੇ ਇਕੱਠੇ ਬੈਠੇ ਹੁੰਦੇ ਹਾਂ ਫਿਰ ਜ਼ਿਆਦਾ ਖੁੱਲ ਜਾਈਦਾ, ਮੈਂ ਹਿਲਦਾ ਹੁਲਦਾ ਵੀ ਜ਼ਿਆਦਾ ਹਾਂ।
ਫਿਰ ਭੁੱਲ ਜਾਂਦੇ ਆ।
ਬਾਅਦ 'ਚ ਮੈਂ ਵੀਡੀਓ ਦੇਖਦਾ, ਉੱਪਰ ਜਿਹਾ ਲੱਗਦਾ ਮੈਨੂੰ।
ਓਹੋ, ਫਿਰ ਨਾ ਆਇਆ ਕਰੀਏ ਅਸੀਂ?
ਅੱਛਾ
ਤੁਸੀਂ ਤਾਂ ਠੀਕ ਬੈਠੇ ਦੋਨੇ,
ਹਾਂ
ਨਹੀਂ ਵੀ ਅਸੀਂ ਆਇਆ ਕਰੀਏ ਕਿ ਨਾ?
ਤੁਸੀਂ ਸੁਚੇਤ ਆਉਣੇ ਹੋ, ਨਹੀਂ ਤੁਸੀਂ ਸੁਚੇਤ ਬੈਠੇ ਹੁੰਦੇ ਹੋ, ਮੈਂ ਜ਼ਿਆਦਾ ਖੁੱਲ ਜਾਣਾ ਤੁਹਾਡੇ ਨਾਲ।
ਹਾਂ,
ਅੱਛਾ ਜੀ।
ਹੁਣ ਮੈਂ ਥੋੜ੍ਹਾ ਜਿਹਾ ਇੱਦਾਂ ਬੈਠਾ ਕਰਨਾ।
ਤੁਸੀਂ
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਏ। ਗੱਲਾਂ
ਜੀ, thank you.
ਧੰਨਵਾਦ ਜੀ, ਮਿਹਰਬਾਨੀ,
ਬਾਤਾਂ ਚੱਲਦੀਆਂ ਰਹਿਣ, ਜਾਂਦਿਆਂ ਜਾਂਦਿਆਂ ਜਿਹੜੀ ਗੁਫ਼ਤਗੂ ਹੁੰਦੀ ਹੈ ਇਹ ਕੱਲ੍ਹ ਵਾਂਗ ਕਿ ਮਨ ਤੋਂ ਥੋੜ੍ਹੀ ਜਿਹੀ ਮੈਲ ਵੀ ਉਤਰਦੀ ਹੈ, ਤਣਾਅ ਘਟਦਾ ਅਤੇ ਕਾਲ ਇੱਕ ਆਈ ਸੀਗੀ, ਉਹ ਵੀ ਮੇਰਾ ਖਿਆਲ ਆਪਣੀ ਗੱਲਾਂ ਸੁਣ ਕੇ ਕਹਿੰਦੇ ਵੀ ਇਹ ਤਾਂ ਪਤਾ ਨਹੀਂ ਕਿੱਧਰਲੀਆਂ ਮਾਰੀ ਜਾਂਦੇ ਆ।
thank you ਜੀ।
ਅੱਜ ਲਈ ਇੰਨਾ ਹੀ ਕਾਫੀ, ਕੱਲ੍ਹ ਨੂੰ ਫਿਰ ਮੁੜਾਂਗੇ। ਸਤਿ ਸ਼੍ਰੀ ਅਕਾਲ।